ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਹੀਰਾ ਸਿੰਘ।
ਹਾਂਜੀ, ਠੀਕ ਹੈ।
ਹੀਰਾ ਸਿੰਘ।
ਤੇ ਪਿੰਡ ਤੁਹਾਡਾ ਕਿਹੜਾ ਹੈ?
ਪਿੰਡ ਘੁੱਲੇ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਪੈਂਦਾ ਜੀ?
ਤਰਨਤਾਰਨ।
ਠੀਕ ਹੈ। ਤੇ ਤੁਸੀਂ ਇੱਥੇ ਦੇ ਜਿਹੜੇ ਵਸਿੰਦੇ ਆ ਜਾਂ ਕਿਤੇ ਪਹਿਲਾਂ ਕਿਤੇ ਬਾਹਰੋਂ ਆਏ?
ਨਹੀਂ ਸਰ, ਇੱਥੇ ਪਹਿਲਾਂ ਜੱਦੀ ਮਾਲਕੀ ਆ, ਸਾਡੇ ਪਿਓ ਦਾਦੇ ਪੜਦਾਦੇ ਜਿੰਨੇ ਵੀ ਹੈਗੇ ਪਹਿਲਾਂ ਸ਼ੁਰੂ ਤੋਂ ਲੈ ਕੇ ਜ਼ਮੀਨ ਇੱਥੇ ਵਗਦੀ ਸੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਜਿਹੜੀ ਤੁਹਾਡੀ ਕਮਾਈ ਦਾ ਤੁਹਾਡਾ ਸਾਧਨ ਸੀਗਾ ਉਹ ਤੁਹਾਡੀ ਜ਼ਮੀਨ ਸੀ।
ਜ਼ਮੀਨ ਸੀ, ਹਾਂਜੀ।
ਤੇ ਜ਼ਮੀਨ ਤੁਹਾਡੇ ਕੋਲ ਕਿੰਨੀ ਸੀਗੀ?
ਜ਼ਮੀਨ ਸਾਨੂੰ 3-3 ਕਿੱਲੇ ਆਉਂਦੀ ਹੈ ਜੀ। ਜਿਵੇਂ
3-3 ਕਿੱਲੇ।
ਹਾਂਜੀ, ਪੈ ਗਈ 5 ਕਿੱਲੇ ਆਉਂਦੀ, 7 ਨਹੀਂ ਨਹੀਂ 3 ਹੀ ਆਉਂਦੀ ਸੀ, ਉਹ ਵੀ ਖਰਾਬ ਹੋ ਗਈ ਹੁਣ।
ਹਾਂਜੀ,
ਤੇ ਆ ਵੀ ਇੱਥੇ ਲਾਗੇ ਹੀ ਮੋਟਰ ਸੀ, ਹੁਣ ਉੱਥੇ ਦਰਿਆ ਵਗਦਾ, ਉਹ ਪੱਠਿਆਂ ਵਾਲੀ ਪੈਲੀ 3 ਕਿੱਲੇ।
ਅੱਛਾ ਜੀ, ਠੀਕ ਹੈ। ਵੀ ਜਿਹੜੀ ਤੁਹਾਡੀ ਜ਼ਮੀਨ ਸੀਗੀ ਉਹਦੇ ਵਿੱਚ ਇਸ ਮੌਕੇ ਜਿੱਥੇ ਕਿ ਸਤਲੁਜ ਤੇ ਬਿਆਸ ਦਰਿਆ ਇਕੱਠੇ ਵਹਿੰਦੇ ਆ, ਉਹ ਤੁਹਾਡੀ ਜ਼ਮੀਨ ਦੇ ਵਿੱਚ, ਤੁਹਾਡੀ ਪੈਲੀਆਂ ਦੇ ਵਿੱਚ ਪਾਣੀ ਜਿਹੜਾ ਆ ਵਗ ਰਿਹਾ, ਤੇ ਉਹਦੇ ਕਰਕੇ ਫਿਰ ਤੁਹਾਡਾ ਤੇ ਝੋਨਾ ਵੀ ਨਹੀਂ ਹੋਇਆ ਹੋਣਾ।
ਹਾਂਜੀ। ਹਾਂਜੀ, ਪਾਣੀ ਵਗਦਾ ਪਾਣੀ। ਨਹੀਂ ਨਹੀਂ, ਕੁਛ ਨਹੀਂ ਹੈਗਾ। ਝੋਨਾ ਲਾਇਆ ਸੀ, ਝੋਨਾ ਵੀ ਮਰ ਗਿਆ, ਮੋਟਰਾਂ ਨਹੀਂ ਰਹੀਆਂ ਉੱਥੇ।
ਹਾਂਜੀ, ਠੀਕ ਹੈ।
ਹਾਂਜੀ, ਬੋਰ ਰੁੜ ਗਏ, ਰੇਤਾ ਚੜ੍ਹ ਗਿਆ।
ਤੇ ਇੱਥੇ ਹੋਰ ਕੋਈ ਕਮਾਈ ਦਾ ਤੁਹਾਡੇ ਕੋਲ ਸਾਧਨ ਹੈਗਾ ਜੀ?
ਨਹੀਂ, ਕੋਈ ਹੈ ਨਹੀਂ ਗਾ ਜੀ ਹੁਣ।
ਅੱਛਾ, ਹੋਰ ਕੋਈ ਕਮਾਈ ਦਾ ਸਾਧਨ ਨਹੀਂ।
ਹਾਂਜੀ, ਇੱਕੋ ਇੱਕੋ ਕਨਾਲ ਇੱਥੇ ਪੈਲੀ ਆ, ਪੱਠੇ ਪੁੱਠੇ ਬੀਜਣੇ ਮਾੜੇ ਮੋਟੇ ਉਹ ਵੀ, ਤੇ ਇੱਕ ਕਨਾਲ ਨਾਲ ਕੀ ਬਣਦਾ ਤੁਹਾਨੂੰ ਪਤਾ ਵੀ ਹੁਣ ਨਾ ਦਾਣੇ ਬੀਜ ਸਕਦੇ ਉੱਥੇ ਤੇ ਨਾ ਪੱਠੇ ਬੀਜ ਸਕਦੇ।
ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਜੀ?
ਪਰਿਵਾਰ ਦੇ ਵਿੱਚ ਇੱਕ ਮੇਰਾ ਬੱਚਾ ਤੇ ਇੱਕ ਮੇਰੇ ਘਰ ਦੀ ਹੈ, ਬਸ ਦੋ ਹੀ।
ਹਾਂਜੀ, ਅੱਛਾ, ਇੱਕ ਤੁਹਾਡੇ ਤੁਹਾਡਾ ਤੇ ਇੱਕ ਭੈਣ ਜੀ ਹੋਣੀ ਆ ਤੇ ਇੱਕ ਤੁਹਾਡਾ ਬੱਚਾ ਆ।
ਹਾਂ ਹਾਂ ਹਾਂਜੀ, ਇੱਕੋ ਬੱਚਾ।
ਠੀਕ ਹੈ ਜੀ। ਬੱਚਾ ਕਿੰਨੀ ਉਮਰ ਹੈ ਬੱਚੇ ਦੀ ਜੀ?
ਇਹਦੀ 6 ਸਾਲ ਉਮਰ ਆ ਜੀ,
ਠੀਕ ਹੈ ਜੀ।
ਓਏ।
ਪਹਿਲੀ ਕਲਾਸ ਪੜ੍ਹਦਾ ਹੈ।
ਆ ਜਿਹੜਾ ਗੱਡੀਆਂ ਲੈ ਕੇ ਤੁਰਿਆ ਫਿਰਦਾ ਵਿੱਚ?
ਹਾਂਜੀ ਹਾਂਜੀ ਹਾਂਜੀ, ਗੱਡੀਆਂ ਵਾਲਾ ਹੀ ਆ ਇਹ।
ਠੀਕ ਹੈ ਜੀ।
ਨਾ ਪੁੱਤ ਹਟ ਜਾ, ਨਾ ਨਾ ਭਰਾਵਾ।
ਛੋਟੀ ਉਮਰ ਦਾ ਹੈ। ਹੋਰ ਕੋਈ ਤੁਹਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਆਮਦਨ ਦਾ ਸਾਧਨ, ਕੋਈ ਗੱਡੀ, ਕੋਈ ਪਸ਼ੂ ਪਾ ਜਾਂ ਕੋਈ ਤੁਹਾਡੇ ਕੋਲ ਜਿੱਦਾਂ ਵੀ ਪੈਸਾ ਧੇਲਾ ਹੁੰਦਾ ਆਪਣੇ ਕੋਲ?
ਨਹੀਂ, ਇਸ ਵੇਲੇ ਕੋਈ। ਹਾਂਜੀ, ਪਸ਼ੂ। ਹਾਂਜੀ, ਨਹੀਂ ਕੋਈ ਨਹੀਂ ਗਾ ਜੀ।
ਹਾਂਜੀ
ਮੱਝਾਂ ਚਲੋ ਇੱਕ ਦੋ ਰੱਖੀਆਂ ਵਾ, ਉਹ ਹੁਣ ਪੱਠਿਆਂ ਹੁਣ ਨਹੀਂ ਕੀ ਕਰਾਂਗੇ ਉਹਨਾਂ ਨੂੰ, ਜਾਂ ਵੇਚਾਂਗੇ ਤੇ ਜਾਂ ਕੋਈ ਪੱਠਿਆਂ ਦਾ ਜੇ ਸਾਧਨ ਬਣਿਆ ਫਿਰ ਰੱਖਣੀਆਂ ਪੈਣੀਆਂ, ਨਹੀਂ ਤੇ ਨਹੀਂ ਰੱਖੀਆਂ ਜਾਣਾ।
ਹਾਂਜੀ ਹਾਂਜੀ।
ਤੇ ਜ਼ਮੀਨ ਤੋਂ ਬਿਨਾਂ ਪੱਠੇ ਨਹੀਂ ਹੋਣੇ ਤੇ ਪੱਠਿਆਂ ਤੋਂ ਬਿਨਾਂ ਡੰਗਰ ਕਾਹਦੇ ਨਾਲ ਬਚੂਗਾ? ਹਾਂਜੀ
ਤੇ ਇਹ ਮਕਾਨ ਤੁਹਾਡਾ ਜਿਹੜਾ ਆ, ਜਿਵੇਂ ਕਿ ਦੇਖਿਆ ਆ ਭੈਣ ਜੀ, ਇਹ ਛੱਤ ਵਗੈਰਾ ਤੁਹਾਡੀ ਚੋਂਦੀ ਜਾਂ ਕਿੱਦਾਂ?
ਹਾਂਜੀ
ਠੀਕ ਹੈ,
ਹਾਂਜੀ ਵੀਰ ਜੀ, ਚੋਂਦੀ ਸਾਰੀ ਛੱਤ, ਜਦੋਂ ਮੀਂਹ ਆਉਂਦਾ ਉਦੋਂ ਚੋਂਦੀ, ਸੀਮੈਂਟ ਬੜਾ ਕਿਰਦਾ ਉੱਤੋਂ ਦਾ,
ਹਾਂਜੀ।
ਠੀਕ ਹੈ ਜੀ।
ਸਾਰੀ ਚੋਂਦੀ ਦੋਨੇ ਕਮਰੇ।
ਇਹ ਤੁਸੀਂ ਵੇਖ ਹੀ ਸਕਦੇ ਜੇ, ਆਵੇ ਉੱਦਾਂ ਹੀ ਦੇਖਣ ਡਿਆ ਸਾਹਮਣੇ।
ਇਹ ਪਹਿਲਾਂ ਜਦੋਂ 2023 ਦੇ ਵਿੱਚ ਹੜ੍ਹ ਆਇਆ ਸੀਗਾ ਤੇ ਉਦੋਂ ਤੁਹਾਡੇ ਇੱਥੇ ਪਾਣੀ ਆਇਆ ਸੀਗਾ ਜੀ?
ਹਾਂਜੀ। ਨਹੀਂ, ਉਦੋਂ ਨਹੀਂ, 23 'ਚ ਨਹੀਂ ਆਇਆ।
ਅੱਛਾ ਜੀ,
ਹਾਂਜੀ, 23 ਦੇ ਵਿੱਚ ਪਾਣੀ ਕਿ ਪਛਾਂ ਰਹਿ ਗਿਆ ਸੀ ਐਰਕੀਆਂ ਵਾਲਾ ਜਿਹੜਾ, ਇਹਨੇ ਜ਼ਿਆਦਾ ਮਾਰ ਮਾਰੀ ਆ।
ਅੱਛਾ ਜੀ।
ਹਾਂਜੀ, ਉਹਦੇ ਨਾਲ 23 ਨਾਲ ਨਿਕਲ ਵੀ ਪੈਲੀ 'ਚ ਰੇਤ ਪੈ ਗਈ ਸੀ, ਉਹ ਨਹੀਂ ਕੱਢੀ ਗਈ, ਕਿਉਂ ਕੋਈ ਸਾਧਨ ਨਹੀਂ ਹੈਗਾ, ਨਾ ਕੋਈ ਇੱਥੇ ਆਇਆ ਪਹੁੰਚਿਆ।
ਹਾਂਜੀ ਹਾਂਜੀ
ਤੇ ਜਿਹੜੇ ਜਿਹੜੇ ਬੰਦਿਆਂ ਨੂੰ ਮਿਲੇ ਟਰੈਕਟਰ ਆਏ ਜਾਂ ਉਹ ਉਹਨਾਂ ਨੇ ਕਰਾ ਲਈਆਂ, ਫਿਰ ਆਪਣੇ ਕੋਲ ਨਹੀਂ ਕੋਈ ਪਹੁੰਚਿਆ।
ਹਾਂਜੀ।
ਤੇ ਹੁਣ
ਬਹੁਤ ਸਾਰੇ ਜਿਹੜੇ ਨਾ ਦਰਸ਼ਕ ਲੋਕ ਆ ਜਾਂ ਲੋਕ ਆ, ਕਈ ਕਿੰਤੂ ਪਰੰਤੂ ਕਰਦੇ ਰਹਿੰਦੇ ਆ
ਓਏ।
ਹਾਂਜੀ
ਕਿ ਇਹ ਦਰਿਆ ਦੇ ਜਦੋਂ ਵਿੱਚ ਲੋਕ ਇਹ ਬੈਠੇ ਆ ਤੇ ਦਰਿਆ ਦੇ ਵਿੱਚ ਫਿਰ ਪਾਣੀ ਨੇ ਤੇ ਮਾਰ ਕਰਨੀ ਆ ਜਦੋਂ ਬੈਠੇ ਦਰਿਆ ਦੇ ਵਿੱਚ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਮਾਫ ਕਰਨਾ, ਤੁਹਾਨੂੰ ਪੁੱਛਣਾ ਚਾਹੁੰਦਾ ਆ ਕਿ ਜਿਹੜਾ ਤੁਸੀਂ ਦਰਿਆ ਦੇ ਵਿੱਚ ਤੁਹਾਡੀ ਪੈਲੀ ਆ, ਜਿੱਥੇ ਤੁਸੀਂ ਕਹਿੰਦੇ ਕਿ ਦਰਿਆ ਵਗ ਰਿਹਾ ਆ, ਤੇ ਇਹ ਪੈਲੀ ਤੁਹਾਡੀ ਆਪਣੀ ਮਾਲਕੀ ਆ, ਜੱਦੀ ਆ, ਕਿ ਜਾਂ ਤੁਸੀਂ ਜਿੱਦਾਂ ਲੋਕਾਂ ਦੇ ਕਹਿਣ ਮੁਤਾਬਕ ਆ ਕਿ ਤੁਹਾਡਾ ਕਬਜ਼ਾ ਆ?
ਹਾਂਜੀ, ਹਾਂਜੀ। ਨਹੀਂ ਨਹੀਂ, ਜੱਦੀ ਮਾਲਕੀ ਆ ਸਰ, 27 ਨੰਬਰ ਮੁਰੱਬਾ ਵਾ।
ਹਾਂਜੀ।
ਇੱਥੇ ਜਿੱਥੇ ਦਰਿਆ ਵਗਦਾ।
ਠੀਕ ਆ।
ਤੇ ਜੱਦੀ ਪੁਰਸ਼ੀ ਮਾਲਕੀਆਂ ਪੈਲੀਆਂ ਜਾਂ ਮੁਰੱਬੇ ਬੰਦੀ ਹੋਈ ਆ, ਉਦੋਂ ਉਹਦੀਆਂ ਪਈਆਂ ਇੱਥੇ।
ਠੀਕ ਹੈ ਜੀ।
ਤੇ ਸਾਰਾ ਇੱਥੋਂ ਆ 2 ਕੁ ਕਿੱਲੇ ਪਿੱਛੋਂ ਚੱਲਦੀ ਸੀ, ਉਹ ਉੱਥੋਂ ਸੜਕ ਆ, ਉੱਥੋਂ ਲੱਗਦੀ ਪੈਲੀ ਦੇ ਪਾਰ ਲੰਘ ਜਾਂਦੇ ਆ, ਫਿਰ ਇੱਥੇ ਦਰਿਆ ਦੇ ਵਿੱਚ, ਦਰਿਆ ਇੱਧਰ ਆ ਗਿਆ, ਪਹਿਲਾਂ ਦੂਰ ਚੱਲਦਾ ਸੀ ਇੱਥੋਂ ਕਿਲੋ 1.5 ਕਿਲੋਮੀਟਰ ਦੇ ਲਾਗੇ।
ਠੀਕ ਹੈ। ਅੱਛਾ, ਤੁਹਾਡੀਆਂ ਪੈਲੀਆਂ ਤੋਂ ਪਹਿਲਾਂ ਕਿਲੋ 1.5 ਕਿਲੋਮੀਟਰ ਹਟਵਾਂ ਸੀ ਦਰਿਆ?
ਹਟਵਾਂ ਸੀ, ਪਿੱਛੇ ਸੀ, ਉਹ ਫਿਰੋਜ਼ਪੁਰ ਜ਼ਿਲ੍ਹੇ 'ਚ ਵਗਦਾ ਸੀ।
ਠੀਕ ਹੈ। ਠੀਕ ਹੈ ਜੀ।
ਤੇ ਉੱਥੋਂ 88 ਦੇ ਵਿੱਚ ਥੋੜ੍ਹਾ ਜਿਹਾ ਉਰੇ ਆ ਗਿਆ।
ਅੱਛਾ ਜੀ।
ਉਦੋਂ ਬਾਅਦ 'ਚ ਫਿਰ 95 'ਚ ਪਾਣੀ ਆਇਆ, ਉਦੋਂ ਥੋੜ੍ਹਾ ਜਿਹਾ 2 ਕਿੱਲੇ ਹੋਰ ਇੱਧਰ ਆ ਗਿਆ।
ਹਾਂਜੀ।
23 'ਚ ਆਇਆ ਤੇ 23 'ਚ ਹੋਰ ਅੱਗੇ ਆ ਗਿਆ, ਤੇ ਐਰਕੀ ਤੇ ਫਿਰ ਆਵੇ ਘਰੇ ਹੀ ਆ ਗਿਆ ਹਿਸਾਬ ਨਾਲ।
ਠੀਕ ਹੈ ਜੀ।
ਹਾਂਜੀ। ਤੇ
ਆ ਹੁਣ ਤੇ ਅਸੀਂ ਜਿਵੇਂ ਵੇਖਿਆ ਆ, ਤੇ ਬਾਕੀ ਆਪਾਂ ਦਰਸ਼ਕਾਂ ਨੂੰ ਵੀ ਇਹਦੇ ਵਿੱਚੋਂ ਦਿਖਾ ਸਕਦੇ ਹਾਂ, ਦਰਸ਼ਕ ਵੀ ਦੇਖ ਲੈਣਗੇ ਕਿ ਹੁਣ ਤਾਂ ਬਿਲਕੁਲ ਹੀ ਜਿਹੜਾ ਬੰਨ ਦੇ ਨਾਲ ਪਾਣੀ ਜਿਹੜਾ ਵਗਦਾ।
ਹਾਂਜੀ। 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 ਨਹੀਂ ਸਰ, ਇੱਥੇ ਤਾਂ ਬਹੁਤ ਡਰ ਸੀ, ਅਸੀਂ ਤੇ ਸਮਾਨ ਸਮੂਨ ਵੀ ਕੱਢ ਲਿਆ ਪਹਿਲਾਂ ਜਿਹੜਾ ਮਾੜਾ ਮੋਟਾ ਚੱਲ ਹੈਗਾ ਇੰਨਾ ਕੁ ਖਾਣ ਪੀਣ ਜੋਗਾ।
ਠੀਕ ਹੈ।
ਤੇ ਇਹ ਤੋਂ ਪਤਾ ਨਹੀਂ ਵੀ ਕਦੋਂ ਟੁੱਟ ਜਾਣਾ ਹੋਵੇ। ਅਗਲੇ ਬੰਨੇ ਤੁਸੀਂ ਵੇਖਿਆ ਨਾ ਗੁਰਦੁਆਰੇ ਸਾਹਿਬ ਲਾਗੇ।
ਤੁਹਾਡੇ ਕੋਲ ਯਾਨੀ ਕਿ ਇੱਕੋ ਹੀ ਕਮਰਾ ਆ ਤੇ ਆਹ ਬਸ ਇੱਕ ਰਸੋਈ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਹੋਰ ਕੋਈ ਕਮਾਈ ਦਾ ਤੁਹਾਡੇ ਕੋਲ ਸਾਧਨ ਨਹੀਂ ਹੈਗਾ?
ਨਹੀਂ, ਕਮਾਈ ਦਾ ਕੋਈ ਸਰ ਸਾਧਨ ਜੇ ਕਮਾਈ ਦਾ।
ਤੇ ਜਿਵੇਂ ਕੋਈ ਪਰਿਵਾਰਕ ਕਿਸੇ ਤਰ੍ਹਾਂ ਦੀ ਕੋਈ ਢਿੱਲ ਮੱਠ ਹੁੰਦੀ ਆ, ਸਰੀਰਕ ਸਮੱਸਿਆ ਆਉਂਦੀ ਆ, ਤੇ ਉਹਦੇ ਵਾਸਤੇ ਤਾਂ ਫਿਰ ਬਹੁਤ ਔਖਾ ਹੁੰਦਾ ਹੋਊਗਾ।
ਹਾਂਜੀ, ਬਹੁਤ ਮੁਸ਼ਕਲ ਹੈ ਸਰ। ਇੱਥੋਂ ਹੁਣ 5 ਕਿਲੋਮੀਟਰ ਸਭਰਾ ਪਿੰਡ ਆ, ਇੱਥੋਂ ਚੱਲ ਕੇ ਜਾਵਾਂਗੇ ਜਾਂ ਰਾਤ ਬਰਾਤੇ ਕੋਈ ਸਾਧਨ ਹੋਊਗਾ ਫਿਰ ਹੀ ਜਾਵਾਂਗੇ, ਇੱਦਾਂ ਫਿਰ ਜਾ ਵੀ ਨਹੀਂ ਸਕਦਾ ਬੰਦਾ।
ਹਾਂਜੀ। ਅੱਛਾ, ਤੁਹਾਡੇ ਕੋਲ ਕੋਈ ਇਸ ਮੌਕੇ ਸਾਧਨ ਵੀ ਹੈ ਨਹੀਂ, ਜਿਵੇਂ ਕੋਈ ਸਾਈਕਲ, ਮੋਟਰਸਾਈਕਲ ਵਗੈਰਾ, ਅੱਜ ਕੱਲ੍ਹ ਸਕੂਟਰੀਆਂ ਹੁੰਦੀਆਂ, ਕਿਸੇ ਤਰ੍ਹਾਂ ਦਾ ਕੋਈ ਸਾਧਨ ਵੀ ਹੈ?
ਸਾਧਨ ਹੈ ਨਹੀਂ। ਹਾਂਜੀ ਹਾਂਜੀ। ਨਹੀਂ ਸਰ, ਉਹ ਵੀ ਹੁਣ 60-60 ਹਜ਼ਾਰ ਦੇ, ਹੁਣ ਗਰੀਬ ਬੰਦੇ ਆ, ਬੱਚਿਆਂ ਨੂੰ ਬੱਸ ਦਾ ਕਿਰਾਇਆ ਨਹੀਂ ਦਿੱਤਾ ਜਾਂਦਾ, ਤੇ 60-65 ਹਜ਼ਾਰ ਦੀ ਸਕੂਟਰੀ ਕਿੱਥੋਂ ਲੈ ਲਾਂਗੇ?
ਹਾਂਜੀ ਹਾਂਜੀ। ਤੇ ਪਹਿਲਾਂ ਵਾਲੇ ਤੋਂ ਲੈ ਕੇ ਹੁਣ ਤੱਕ ਤੁਸੀਂ ਜਿਹੜਾ ਆ।
88 ਵਾਲੇ ਪਾਣੀ ਤੋਂ ਪੈਲੀਆਂ ਖਰਾਬ ਹੋਈਆਂ ਤੇ 7-8 ਸਾਲਾਂ ਬਾਅਦ ਚ ਫਿਰ ਬਣੀਆਂ।
ਅੱਛਾ ਅੱਛਾ।
ਤੇ ਜਿਹੜਾ 95 ਆ ਉਦੋਂ ਥੋੜ੍ਹੀਆਂ ਕੁ ਮੰਨ ਲਓ ਵੀ ਵਗਣ ਜੋਗੀਆਂ ਹੋ ਗਈਆਂ, ਫਿਰ ਫਸਲ ਬੀਜਦੇ ਰਹੇ।
ਠੀਕ ਹੈ। ਠੀਕ ਹੈ।
ਤੇ ਉਦੋਂ ਬਾਅਦ ਫਿਰ ਆ 23 ਵਾਲੇ ਨੇ ਦੇਖ ਲਓ ਕੰਮ ਚੜ੍ਹਾ ਦੇ ਦੜੇ ਰੇਤਾ ਦੇ, ਉਹ ਨਾ ਉਹ ਨਿਕਲ ਸਕਦੀ ਕਿਸੇ ਬੰਨੇ, ਜੇ ਕੱਢੀ ਥੋੜ੍ਹੀ ਬਾਲੀ ਤੇ ਉਹ ਫੇਰ ਹੁਣ ਆਇਆ ਪਾਣੀ ਨੇ ਉਦੋਂ ਹੋਰ ਜ਼ਿਆਦਾ ਚੜ੍ਹਾ ਦੇ ਚੀਜ਼ ਦੇ ਵਿੱਚ ਆ।
ਠੀਕ ਹੈ। ਤੇ ਇਸ ਟਾਈਮ ਤੇ ਜਿਹੜਾ ਤੁਹਾਡੀਆਂ ਪੈਲੀਆਂ 'ਚ ਵਗ ਰਿਹਾ ਪਾਣੀ?
ਪੈਲੀਆਂ ਦੇ ਵਿੱਚ ਵਗ ਰਿਹਾ ਜੀ, ਤੁਸੀਂ ਆ ਵੇਖ ਸਕਦੇ ਜੀ, ਬਰਬਾਦੀ ਹੋਈ ਬਹੁਤ ਜ਼ਿਆਦਾ।
ਠੀਕ ਹੈ ਜੀ। ਹਾਂਜੀ।
ਤੇ ਹੁਣ ਝੋਨਾ ਵੀ ਲੱਗਾ ਸੀ ਤੇ ਉਹ ਨਹੀਂ ਰਿਹਾ ਹੁਣ, ਕੱਖ ਵੀ ਨਹੀਂ ਉੱਥੇ, ਪਤਾ ਨਹੀਂ ਲੱਭਦਾ।
ਤੇ ਝੋਨਾ ਵਗੈਰਾ ਲਾਇਆ ਸੀ ਕੋਈ ਪਹਿਲਾਂ? ਹਾਂਜੀ। ਠੀਕ ਹੈ।
ਹਾਂਜੀ, ਕਿ ਜਦੋਂ 4-4 ਫੁੱਟ ਤੇ ਰੇਤਾ ਚੜ੍ਹ ਗਈ ਆ, ਝੋਨਾ ਕਿੱਥੋਂ ਲੱਭਣਾ ਸੀ?
ਹਾਂਜੀ। ਠੀਕ ਹੈ।
ਕੋਠਾ 23 ਦਾ ਢੱਠਾ ਉੱਥੇ ਮੋਟਰ ਵਾਲਾ, ਉਹ ਨਹੀਂ ਕੋਈ ਬਾਲਾ ਨਹੀਂ ਲੱਭਾ, ਕੋਈ ਗਾਡਰ ਨਹੀਂ ਲੱਭਾ।
ਅੱਛਾ, 23 ਦੇ ਵਿੱਚ ਜਦੋਂ ਪਾਣੀ ਆਇਆ, ਤੁਹਾਡਾ ਜਿਹੜਾ ਬੋਰ ਸੀ, ਮੋਟਰ ਦਾ ਕਨੈਕਸ਼ਨ ਵਗੈਰਾ ਸਾਰਾ ਕੁਝ ਉਹ ਵੀ ਹਟ ਗਿਆ ਸੀ?
ਸਾਰਾ ਸਾਰਾ ਕੁਝ ਰੁੜ ਗਿਆ ਸੀ ਉੱਥੋਂ।
ਠੀਕ ਹੈ।
ਹਾਂਜੀ, ਤੇ ਕੋਠਾ ਵੀ ਉਹ ਅਜੇ ਤੱਕ ਨਹੀਂ ਲੱਭਾ ਕੋਈ ਸਮਾਨ ਉੱਥੋਂ।
ਤੇ ਜਿਵੇਂ ਕਿ ਹੜ੍ਹਾਂ ਦੇ ਵਿੱਚ ਤਕਰੀਬਨ ਬਹੁਤ ਜ਼ਿਆਦਾ ਦੇਸ਼ ਵਿਦੇਸ਼ ਤੋਂ ਸਮਾਜ ਸੇਵੀ ਜਿਹੜੇ ਲੋਕ ਆ ਤੇ ਉਹ ਸੇਵਾ ਕਰਦੇ ਆ ਤੇ ਪ੍ਰਸ਼ਾਸਨ ਵੀ ਬਹੁਤ ਜ਼ਿਆਦਾ ਜਿਹੜੀ help ਕਰਦਾ ਆ।
ਹਾਂਜੀ, ਹਾਂਜੀ।
ਕੀ ਤੁਹਾਡੀ ਮੈਂ ਪੁੱਛਣਾ ਚਾਹੁੰਦਾ ਆ ਕਿ ਤੁਹਾਡੇ ਤੱਕ ਕੋਈ ਸਮਾਜ ਸੇਵੀ ਕੋਈ ਪਹੁੰਚਿਆ ਹੋਵੇ, ਕਿਸੇ ਤਰ੍ਹਾਂ ਦੀ ਤੁਹਾਡੇ ਤੱਕ ਜਿਹੜੀ ਸੇਵਾ ਹੈ ਪਹੁੰਚੀ ਕਿ ਨਹੀਂ?
ਨਹੀਂ ਸਰ, ਅਜੇ ਤੱਕ ਤੇ ਕੋਈ ਨਹੀਂ ਪਹੁੰਚੀ ਇਹੋ ਜਿਹੀ।
ਹਾਂਜੀ,
ਚਲੋ ਮਾਲ ਡੰਗਰ ਵਾਸਤੇ ਚਾਰਾ ਜ਼ਰੂਰ ਇੱਕ ਦੋ ਵਾਰੀ ਮਿਲਿਆ ਸੀ, ਚਾਰ ਦੀਆਂ ਗੱਠਾਂ।
ਠੀਕ ਹੈ ਜੀ,
ਤੇ ਤੂੜੀ ਵਾਲੇ ਵੀ ਸਿੰਘ ਆਉਂਦੇ ਰਹੇ, ਚਲੋ ਤੂੜੀ ਆਪਣੇ ਕੋਲ ਹੈਗੀ ਆ, ਨਹੀਂ ਲਈ ਨਹੀਂ ਕਿਸੇ ਤੋਂ।
ਠੀਕ ਹੈ ਜੀ।
ਤੇ ਹੋਰ ਕੋਈ ਨਹੀਂ ਗਾ, ਜਾਂ ਕੋਈ ਪੈਸੇ ਦਾ ਜਾਂ ਦੂਜਾ ਤੀਜਾ ਕੋਈ ਨਹੀਂ, ਹੋਰ ਨਹੀਂ ਕੋਈ ਨਾ ਸਮਾਜ ਸੇਵੀ ਆਇਆ। ਇਹਨਾਂ ਲਿਖ ਕੇ ਦੋ ਘਰਾਂ ਖੜਿਆ ਵੀ ਤੁਹਾਡੀਆਂ ਪੈਲੀਆਂ ਅਸੀਂ ਬਣਾਵਾਂਗੇ ਟਰੈਕਟਰਾਂ ਨਾਲ ਲਿਆ ਕੇ ਜੇ ਖਰਾਬ ਹੋਈਆਂ।
ਹਾਂਜੀ।
ਤੇ ਬਾਅਦ ਚ ਅਜੇ ਤੱਕ ਤੇ ਕੋਈ ਨਹੀਂ ਗਾ ਮਿਲਿਆ ਸਾਨੂੰ।
ਅੱਛਾ, ਹਜੇ ਤੱਕ ਤੇ ਤੁਹਾਡੀ ਨਾ ਤੇ ਕੋਈ ਪੈਲੀ ਸਵਾਰਨ ਆਇਆ ਤੇ ਲਿਖ ਕੇ ਜ਼ਰੂਰ ਲੈ ਗਏ ਆ, ਤੇ ਨਾ ਕੋਈ ਤੁਹਾਡੀ ਉਸ ਤਰੀਕੇ ਦੇ ਨਾਲ ਕੋਈ ਮਾਈਕ ਜਿਹੜੀ ਆਰਥਿਕ help ਮਾਇਆ ਪੱਖੋਂ ਕੋਈ ਯੋਗਦਾਨ ਤੁਹਾਨੂੰ ਦੇਣ ਵਾਸਤੇ ਕੋਈ ਨਹੀਂ ਪਹੁੰਚਿਆ ਹਜੇ ਤੱਕ ਸਮਾਜ ਸੇਵੀ।
ਹਾਂਜੀ। ਹਾਂਜੀ। ਨਹੀਂ ਪਹੁੰਚਿਆ ਕੋਈ, ਕੋਈ ਨਹੀਂ ਸਰ ਪਹੁੰਚਿਆ ਜੀ।
ਸੋ ਹਾਂਜੀ ਵੀਰ ਜੀ, ਤੁਸੀਂ ਆਪਣਾ ਸੰਪਰਕ ਨੰਬਰ ਬੋਲੋ ਜੀ।
8427737753।
ਹਾਂਜੀ, ਇੱਕ ਵਾਰੀ ਦੁਬਾਰਾ ਬੋਲ ਦਿਓ।
8427737753।
ਅੱਛਾ, 84277।
277 77 77।
ਹਾਂਜੀ। ਹਾਂਜੀ, ਅੱਗੇ।
8427737753। 53।
37753।
ਹਾਂਜੀ।
84277 37753।
ਹਾਂਜੀ। 753। 53।
ਅੱਛਾ ਜੀ, ਇਹ ਤੁਹਾਡਾ ਸੰਪਰਕ ਨੰਬਰ ਆ ਤੇ ਹੀਰਾ ਸਿੰਘ ਤੁਹਾਡਾ ਨਾਮ ਆ।
ਹਾਂਜੀ।
ਕੋਈ ਵੀ ਦਾਨੀ ਸੱਜਣ ਆ ਨਾ, ਕਿਉਂਕਿ ਸੰਪਰਕ ਨੰਬਰ ਤਾਂ ਦਈਦਾ, ਕੋਈ ਵੀ ਦਾਨੀ ਸੱਜਣ ਤੁਹਾਡੇ ਨਾਲ ਸੰਪਰਕ ਕਰ ਸਕਦਾ ਆ।
ਹਾਂਜੀ। ਹਾਂਜੀ।
ਮੈਂ ਸਮਾਜ ਸੇਵੀ ਜਿੰਨੇ ਵੀ ਦਰਸ਼ਕ ਦੇਸ਼ ਵਿਦੇਸ਼ ਦੀਆਂ ਵਸਦੀਆਂ ਹੋਈਆਂ ਸੰਗਤਾਂ ਨੂੰ ਅਪੀਲ ਕਰਦਾ ਆ ਕਿ ਇਹ ਭਾਈ ਸਾਹਿਬ, ਭਾਈ ਜੀ ਉਹਨਾਂ ਨੇ ਆਪਣਾ ਨਾਮ ਦੱਸਿਆ ਸੀ, ਦੁਬਾਰਾ ਬੋਲਿਓ ਜੀ ਕੀ ਨਾ?
ਹੀਰਾ ਸਿੰਘ ਜੀ, ਹੀਰਾ ਸਿੰਘ।
ਹਾਂਜੀ, ਹੀਰਾ ਸਿੰਘ। ਹੀਰਾ ਸਿੰਘ ਜੀ ਉਹਨਾਂ ਦੀ ਤੁਸੀਂ ਜ਼ੁਬਾਨੀ ਸੁਣਿਆ ਆ ਕਿ ਜੋ ਇਹਨਾਂ ਦੀ ਦੁੱਖ ਭਰੀ ਦਾਸਤਾਨ ਆ, ਜੋ ਇਹਨਾਂ ਦੇ ਹਾਲਾਤ ਰਹੇ ਆ, ਤੁਸੀਂ ਚੰਗੀ ਤਰ੍ਹਾਂ ਉਹਨਾਂ ਤੋਂ ਜਾਣੂ ਹੋਏ ਆ। ਰਾਜਿਆਂ ਤੋਂ ਭਿਖਾਰੀਆਂ ਵਾਲੇ ਹਾਲਾਤ ਹੋ ਗਏ, ਨਹੀਂ ਤੇ ਕਿਸੇ ਦਾ ਵੀ ਦਿਲ ਨਹੀਂ ਕਰਦਾ ਕਿ ਕੈਮਰੇ ਦੇ ਅੱਗੇ ਆਣ ਕੇ ਆਪਣਾ ਦੁੱਖ ਰੋਣ ਨੂੰ ਤੇ ਜਾਂ ਕੋਈ help ਮੰਗਣ ਨੂੰ। ਸੋ ਮੈਂ ਅਪੀਲ ਕਰਦਾ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ, ਅੱਜ ਸਾਰ ਲੈਣ ਦੀ ਜ਼ਰੂਰਤ ਆ ਜਿਹੜੇ ਦਰਿਆ ਦੇ ਲਾਗੇ ਲੋਕ ਵਸੇ ਹੋਏ ਆ ਉਹਨਾਂ ਦੀ। ਇਹ ਘੁੱਲੇ ਵਾਲਾ ਪਿੰਡ ਪਹਿਲਾਂ ਪੂਰਾ ਨਗਰ ਹੁੰਦਾ ਸੀ, ਪਿੰਡ ਹੁੰਦਾ ਸੀਗਾ, ਪਰ ਲੇਕਿਨ ਪਾਣੀ ਦੀ ਦਰਿਆ ਦੀ ਮਾਰ ਦੇ ਨਾਲ ਹੀ ਸਾਰਾ ਪਿੰਡ ਜਿਹੜਾ ਖਤਮ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਹੁਣ ਇਹ ਲੋਕ ਕਿਸੇ ਦੇ ਕੋਲ ਦਰਿਆ ਦੇ ਬੰਨ੍ਹ ਤੋਂ ਬਾਹਰ ਕਨਾਲ ਪੈਲੀ ਆ, ਕਿਸੇ ਕੋਲ ਦੋ ਕਨਾਲੀ ਆ, ਤੇ ਉੱਥੇ ਇਹਨਾਂ ਨੇ ਆਪਣਾ ਵਸੇਵਾ ਜਿਹੜਾ ਬਣਾਇਆ ਹੋਇਆ, ਆਪਣੇ ਪਰਿਵਾਰਾਂ ਨੂੰ ਲੈ ਕੇ ਉੱਥੇ ਬੈਠੇ ਆ ਤੇ ਆਪਣਾ ਟਾਈਮ ਪਾਸ ਕਰ ਰਹੇ ਆ। ਤੇ ਇਹ ਵੀ ਤੇ ਇੱਕ ਇਨਸਾਨ ਆ, ਇਹਨਾਂ ਨੂੰ ਵੀ ਹਰ ਇੱਕ ਚੀਜ਼ ਦੀ ਜ਼ਰੂਰਤ ਆ।
ਹਾਂ
ਆਹ ਛੋਟਾ ਜਿਹਾ ਮਾਸੂਮ ਬੱਚਾ ਆ, ਇਸ ਬੱਚੇ ਦਾ ਵੀ ਫਿਊਚਰ ਬਣਾਉਣਾ, ਪਰ ਕਿੱਥੋਂ ਬਣਾਇਆ ਜਾ ਸਕਦਾ ਜਦੋਂ ਆਰਥਿਕ ਤੰਗੀ ਆ, ਕਮਜ਼ੋਰੀ ਆ। ਸੋ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਆ ਕਿ ਜ਼ਰੂਰ ਇੱਥੇ ਪਹੁੰਚ ਕੇ ਇਹਨਾਂ ਦੇ ਹਾਲਾਤਾਂ ਨੂੰ ਵੇਖ ਕੇ ਤੇ ਇਹਨਾਂ ਦੀ ਮਦਦ ਜਿਹੜੀ ਆ ਜ਼ਰੂਰ ਕੀਤੀ ਜਾਵੇ।
ਹਾਂ।
ਸੋ ਜਿੰਨੇ ਵੀ ਦਰਸ਼ਕ ਵੀਰ ਇਸ ਵੀਡੀਓ ਨੂੰ ਦੇਖ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹਾ ਲੋੜਵੰਦਾਂ ਦੀ ਦੁੱਖ ਭਰੀ ਦਾਸਤਾਨ ਨੂੰ ਸੁਣਦੇ ਹੋਏ ਆਪਣਾ ਕੋਈ ਵੀ ਜ਼ੋਰ ਨਹੀਂ ਲੱਗਦਾ, ਵੱਧ ਤੋਂ ਵੱਧ ਸ਼ੇਅਰ ਕਰਕੇ ਦਾਨੀ ਸੱਜਣਾ ਤੱਕ ਇਹਨਾਂ ਲੋੜਵੰਦਾਂ ਪਰਿਵਾਰਾਂ ਦੀ ਆਵਾਜ਼ ਪਹੁੰਚਾਈ ਜਾਵੇ। ਸੋ ਜਿਨ੍ਹਾਂ ਨੇ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਆ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਜਿਹੜੇ ਦਰਸ਼ਕ ਵੀਰ ਨਵੇਂ ਆਏ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਇਸ PUBLIC UPDATE CHANNEL ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਹਰ ਰੋਜ਼ ਹਰ ਸਮੇਂ ਇੱਕ ਨਵੀਂ ਅਪਡੇਟ ਤੁਹਾਡੇ ਲਈ ਲੈ ਕੇ ਅਸੀਂ ਆਉਂਦੇ ਰਵਾਂਗੇ। ਜਿਨ੍ਹਾਂ ਨੇ ਵੀ ਇਸ ਵੀਡੀਓ ਨੂੰ ਦੇਖਿਆ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਮੇਰੇ ਨਾਲ ਕੈਮਰਾਮੈਨ ਬਲਵੀਰ ਮੱਟੂ ਦੀ ਰਿਪੋਰਟ।